ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੌਣ ਤੋਂ ਪਹਿਲਾਂ ਹਰ ਰੋਜ਼ ਇਹ ਬੋਲਕੇ ਸੋਣਾ ਸ਼ੁਰੂ ਕਰ ਦਿਓ, ਧਨ ਦੇ ਗੱਫੇ ਮਿਲਣਗੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਆਓ ਜੀ ਆਪਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਧ ਸੰਗਤ ਜੀ, ਸੌਣ ਤੋਂ ਪਹਿਲਾਂ ਹਰ ਰੋਜ਼ ਇਹ ਬੋਲਕੇ ਸੋਣਾ ਸ਼ੁਰੂ ਕਰ ਦਿਓ, ਮਾਇਆ ਦੇ ਗੱਫੇ ਮਿਲਣਗੇ। ਸੰਤ ਹੰਸਾਲੀ ਵਾਲੇ ਜਾਂਦੇ ਜਾਂਦੇ ਬਚਨ ਕਰਕੇ ਗਏ ਨੇ। ਸਾਧ ਸੰਗਤ ਜੀ, Gurkirpa Channel ਨੂੰ ਸਬਸਕ੍ਰਾਈਬ ਕਰ ਲਿਓ। ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਕਰਿਓ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕੁਝ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਦੋਂ ਵੀ ਰਾਤ ਨੂੰ ਸੋਣਾ ਤਾਂ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਕੇ ਸੋਣਾ ਹੈ ਕਿ ਸਤਿਗੁਰ ਕਿਰਪਾ ਕਰਿਓ, ਹੇ ਸੱਚੇ ਪਾਤਸ਼ਾਹ ਜੀ ਮਿਹਰ ਕਰਿਓ, ਹੇ ਸਤਿਗੁਰ ਜੀ, ਹੇ ਪਾਤਸ਼ਾਹ ਜੀ, ਇੰਨੀ ਕੁ ਮਿਹਰ ਕਰਿਓ ਕਿ ਸਤਿਗੁਰ ਜੀ ਮੈਂ ਆਪ ਜੀ ਤੋਂ ਕਦੇ ਦੂਰ ਨਾ ਜਾਵਾਂ। ਪਾਤਸ਼ਾਹ ਕਹਿੰਦੇ ਨੇ, ਬਿਨ ਸਤਿਗੁਰ ਨਾਉ ਨਾ ਪਾਈਐ, ਬਿਨ ਨਾਵੇਂ ਕਿਆ ਸੁਆਉ। ਗੁਰ ਤੋਂ ਬਿਨਾਂ ਪ੍ਰਭੂ ਦਾ ਨਾਮ ਨਹੀਂ ਮਿਲਦਾ। ਨਾਮ ਤੋਂ ਬਿਨਾਂ ਹੋਰ ਕੋਈ ਸੁਚੱਜਾ ਜੀਵਨ ਮਨੋਰਥ ਹੋ ਹੀ ਨਹੀਂ ਸਕਦਾ ਤੇ ਸਾਨੂੰ ਕੋਈ ਦੇ ਨਹੀਂ ਸਕਦਾ, ਕਿਉਂਕਿ ਗੁਰੂ ਜਿਹੜਾ ਹੈ ਸਭ ਤੋਂ ਵੱਡਾ ਹੈ, ਉਹ ਪਾਤਸ਼ਾਹ ਜਿਹੜਾ ਹੈ ਉਹ ਸਭ ਤੋਂ ਵੱਡਾ ਹੈ। ਸਤਿਗੁਰ ਸਾਧ ਸੰਗਤ ਜੀ, ਸਤਿਗੁਰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ ਵੱਡਾ ਕੋਈ ਹੋਰ ਨਹੀਂ। ਆਪਣੇ ਜੀਵਨ ਦੇ ਵਿੱਚ ਸਭ ਤੋਂ ਵੱਡੀ ਅਹਿਮੀਅਤ ਜਿਹੜੀ ਹੈ ਉਹ ਗੁਰੂ ਨੂੰ ਦਈਏ, ਗੁਰੂ ਨੂੰ ਸਭ ਤੋਂ ਵੱਡੀ ਅਹਿਮੀਅਤ ਰੱਖੀਏ, ਸਭ ਤੋਂ ਵੱਡੀ ਥਾਂ ਗੁਰੂ ਨੂੰ ਰੱਖੀਏ। ਪਿਆਰਿਓ, ਜਦੋਂ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਸਮਝਾਂਗੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣਾ ਗੁਰੂ ਸਮਝਾਂਗੇ, ਪਿਆਰਿਓ, ਉਦੋਂ ਕੋਈ ਦੁਨੀਆ ਦੀ ਤਾਕਤ ਜਿਹੜੀ ਹੈ ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦੀ। ਇਸ ਚੀਜ਼ ਨੂੰ ਜ਼ਰਾ ਸਮਝ ਲਿਓ ਪਿਆਰਿਓ, ਸਾਨੂੰ ਕੀ ਚਾਹੀਦਾ ਹੈ ਅਸੀਂ ਗੁਰੂ ਤੋਂ ਮੰਗੀਏ। ਸਤਿਗੁਰ ਕਹਿੰਦੇ ਨੇ, ਦੰਦੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇ। ਪਿਆਰਿਓ, ਉਹ ਤੇ ਆਪਣੇ ਹੱਥ ਵਿੱਚ ਦਾਤਾਂ ਰੱਖਦਾ, ਜਿਹੜਾ ਉਹਨੂੰ ਭਾ ਜਾਂਦਾ ਉਹਨੂੰ ਦਾਤਾਂ ਮਿਲਦੀਆਂ ਨੇ। ਪਾਤਸ਼ਾਹ ਨੇ ਇਹ ਵੀ ਕਿਹਾ, ਸਤਿਗੁਰ ਕਹਿੰਦੇ ਨੇ, ਦਿੰਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਟੋਟ ਨਾ ਆਵਈ, ਅਗਨਤ ਭਰੇ ਭੰਡਾਰ। ਕਿੰਨੀਆਂ ਉਦਾਹਰਨ ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ। ਸਤਿਗੁਰ ਕਹਿੰਦੇ ਨੇ ਕਿ ਜਿੰਨਾ ਕੁਝ ਚਾਹੀਦਾ ਹੈ ਸਤਿਗੁਰ ਤੋਂ ਮੰਗ, ਉਹਦੇ ਕੋਲੋਂ ਅਨੇਕਾਂ ਬੇਅੰਤ ਅਣਗਿਣਤ ਭੰਡਾਰ ਭਰੇ ਪਏ ਨੇ। ਸੱਜਣਾ, ਜਿੰਨਾ ਕੁਝ ਚਾਹੀਦਾ ਹੈ ਉਹ ਗੁਰੂ ਤੋਂ ਮੰਗ ਲੈ ਤੇ ਗੁਰੂ ਤੈਨੂੰ ਬਖਸ਼ਿਸ਼ ਕਰਕੇ ਜ਼ਰੂਰ ਦੇਣਗੇ। ਸੌਣ ਤੋਂ ਪਹਿਲਾਂ ਗੁਰੂ ਦਾ ਸ਼ੁਕਰਾਨਾ ਕਰਿਆ ਕਰੋ। ਹੇ ਪਾਤਸ਼ਾਹ ਜੀ, ਤੁਸੀਂ ਕਿਰਪਾ ਕੀਤੀ ਹੈ, ਇਹ ਦਿਨ ਆਪ ਜੀ ਦੇ ਭਾਣੇ ਵਿੱਚ ਬਤੀਤ ਹੋਇਆ, ਰਾਤ ਆਉਣ ਲੱਗੀ ਹੈ, ਕਿਰਪਾ ਕਰਿਓ ਮੇਰੇ ਜੀਵਨ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਰੱਖਿਓ। ਤੁਹਾਡੀ ਯਾਦ, ਤੁਹਾਡੀ ਸਿਮਰਨ ਜਿਹੜਾ ਹੈ ਉਹ ਕਦੇ ਨਾ ਵਿਸਰੇ। ਸਤਿਗੁਰ ਐਸੀ ਕਿਰਪਾ ਕਰਿਓ, ਹੇ ਪਾਤਸ਼ਾਹ ਜੀ ਐਸੀ ਰਹਿਮਤ ਕਰਿਓ। ਸੁਨ ਮਨ ਭਲੇ ਬਾਵਰੇ ਗੁਰ ਕੀ ਚਰਨ, ਲਾਗ ਕੁਰਾ ਪਏ ਕਮਲੇ ਮਾਨੋ ਸਿੱਖਿਆ ਦੇ ਕੇ। ਸਤਿਗੁਰ ਜੀ ਆਪ ਜੀ ਦੀ ਸ਼ਰਨੀ ਪਾ ਲਓ, ਆਪ ਜੀ ਚਰਨਾਂ ਦੇ ਵਿੱਚ ਥਾਂ ਦੇ ਦਿਓ। ਹਰ ਜਪ ਨਾਮ ਧਿਆਏ ਤੂੰ ਜਮ ਡਰ ਪੈ ਦੁਖ ਭਾਗ। ਗੁਰ ਪਾਸੋਂ ਪਰਮਾਤਮਾ ਦਾ ਨਾਮ ਤੇ ਮਿਲਦਾ ਹੈ। ਪਿਆਰਿਓ, ਚਰਨਾਂ ਵਿੱਚ ਸਤਿਗੁਰ ਕਿਰਪਾ ਕਰਕੇ ਜੋੜ ਵੀ ਲੈਂਦੇ ਨੇ। ਪ੍ਰਭੂ ਦਾ ਨਾਮ ਸਿਮਰਿਆ ਜਮਰਾਜ ਵੀ ਡਰ ਜਾਂਦਾ ਹੈ ਤੇ ਦੁੱਖਾਂ ਨੂੰ ਭਾਜੜ ਪੈ ਜਾਂਦੀ ਹੈ। ਐਸਾ ਗੁਰੂ ਦਾ ਨਾਮ ਹੈ, ਐਸੀ ਗੁਰੂ ਦੀ ਕਿਰਪਾ ਹੈ। ਆਪਾਂ ਪਹਿਲਾਂ ਇਹ ਗੱਲ ਸਮਝੀਏ ਨਾ ਕਿ ਗੁਰੂ ਬਹੁਤ ਵੱਡੀ ਹਸਤੀ ਹੈ, ਗੁਰੂ ਦਾ ਨਾਮ ਬਹੁਤ ਵੱਡੀ ਹਸਤੀ ਹੈ ਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਵਿੱਚ ਬਹੁਤ ਵੱਡੀ ਤਾਕਤ ਹੈ, ਸਮਰੱਥਾ ਹੈ। ਪਿਆਰਿਓ, ਜਿਹੜਾ ਗੁਰੂ ਦੇ ਨਾਮ ਨਾਲ ਜੁੜਦਾ ਹੈ, ਜਿਹੜਾ ਗੁਰੂ ਤੇ ਭਰੋਸਾ ਕਰਦਾ ਹੈ, ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਉਹਦੇ ਤੇ ਐਸੀ ਕਿਰਪਾ ਕਰਦੇ ਨੇ, ਉਹ ਤੇ ਐਸੀ ਰਹਿਮਤ ਕਰਦੇ ਨੇ, ਉਹਨੂੰ ਹੋਰ ਭਰੋਸੇ ਦੀ ਦਾਤ ਬਖਸ਼ਿਸ਼ ਕਰ ਦਿੰਦੇ ਨੇ। ਜਿਹਦਾ ਭਰੋਸਾ ਗੁਰੂ ਤੇ ਇੱਕ ਵਾਰੀ ਬਣ ਗਿਆ ਤੇ ਉਹ ਤਾਂ ਫਿਰ ਸਾਧ ਸੰਗਤ ਜੀ ਮਾਇਆ ਦੇ ਵਿੱਚ ਖੇਡਦਾ ਹੈ ਕਿ ਗੁਰੂ ਕਿਰਪਾ ਕਰ ਦਿੰਦੇ ਹਨ ਬੇਅੰਤ ਮਾਇਆ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇ ਸੋ ਪਾਵਈ। ਬਚਨ ਨੂੰ ਸਮਝੋ। ਸਾਧ ਸੰਗਤ ਜੀ, ਜੇ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਜੀ ਤੇ ਮੇਰੇ Gurkirpa ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਜੀ, ਤਾਂ ਜੋ ਹੋਰ ਨਵੀਆਂ videos ਤੁਹਾਨੂੰ ਸਾਂਝੀਆਂ ਕੀਤੀਆਂ ਜਾ ਸਕਣ। ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।